ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਪੰਜਾਬ ਦੀ ਵਿਧਾਨ ਸਭਾ 'ਚ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਨਾਲ
An excellent coaching point in IELTS and spoken English.
ਜੋ Adampur ਤੋਂ ਐਮਐਲਏ ਸਾਹਿਬ ਨੇ, ਉਹਨਾਂ ਦੇ ਨਾਲ ਜੋ ਵਤੀਰਾ, ਜੋ ਵਿਵਹਾਰ, leader of the house ਜਿਹਦੀ ਜ਼ਿੰਮੇਵਾਰੀ ਹੁੰਦੀ ਹੈ ਹਾਊਸ ਨੂੰ ਚਲਾਉਣਾ, ਭਗਵੰਤ ਮਾਨ ਦੀ ਜੋ ਸ਼ਬਦਾਵਲੀ ਸੀ ਉਹਨਾਂ ਬਾਰੇ, I condemn it with the strongest of words.
Also expert in study and visitor visa. Government approved. SS Group, Session Chowk, Hoshiarpur.
ਬੜਾ ਅਫਸੋਸ ਹੋਇਆ ਕਿ ਇੱਕ ਐਮਐਲਏ ਸਾਹਿਬ ਨੇ, ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧ ਵੀ ਰੱਖਦੇ ਨੇ, ਉਹਨਾਂ ਨੇ ਸਿਰਫ ਤੇ ਸਿਰਫ ਗਰੰਟੀ ਕੇਜਰੀਵਾਲ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਤੁਹਾਡੀ ਗਰੰਟੀ ਉਹ ਯਾਦ ਕਰਾਈ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਇਹ ਕਿਉਂ ਹੁੰਦਾ ਕਿ ਜਦ ਵੀ ਕੋਈ ਤੁਹਾਨੂੰ ਤੁਹਾਡੀ ਗਰੰਟੀ ਯਾਦ ਕਰਾਉਂਦਾ ਇਲੈਕਸ਼ਨ ਤੋਂ ਪਹਿਲਾਂ ਦੀ, ਤੁਸੀਂ ਕੱਪੜਿਆਂ ਤੋਂ ਬਾਹਰ ਹੋ ਜਾਂਦੇ? ਉਸ ਇਨਸਾਨ ਨੇ ਸਿਰਫ ਇਹ ਗੱਲ ਕਹੀ ਕਿ ਤੁਹਾਡਾ ਇੱਕ ਵਾਅਦਾ ਸੀ, ਗਰੰਟੀ ਸੀ ਕਿ ਪੰਜਾਬ ਦੀ ਜਦ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਡਿਪਟੀ ਚੀਫ ਮਿਨਿਸਟਰ, ਉਪ ਮੁੱਖ ਮੰਤਰੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋ। 2 ਸਾਲ ਪੂਰੇ ਹੋ ਗਏ, ਮਗਰ ਇਹ ਵਾਅਦਾ, ਇਹ ਗਰੰਟੀ ਪੂਰੀ ਨਹੀਂ ਹੋਈ। ਉਹਨੇ ਯਾਦ ਕਰਾਇਆ ਤੇ ਇੰਨੀਆਂ ਮਿਰਚਾਂ ਲੱਗ ਗਈਆਂ ਭਗਵੰਤ ਮਾਨ ਜੀ ਨੂੰ, ਉਹਨੂੰ ਕਹਿੰਦੇ ਇਹਦਾ ਦਿਮਾਗ ਖਰਾਬ ਹੋ ਗਿਆ, ਇਹ ਹਿੱਲ ਗਿਆ, ਪਾਗਲ ਹੋ ਗਿਆ, ਇਹਨੂੰ ਜੁੱਤੀ ਸੁੰਘਾਓ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਕਿਉਂ ਭਾਈ, ਕੋਈ ਆਪਦੇ ਭਾਈਚਾਰੇ ਦੀ ਗੱਲ ਕਰ ਦਵੇ, ਤੁਹਾਡੀ ਗਰੰਟੀ ਤੁਹਾਨੂੰ ਯਾਦ ਕਰਾ ਦੇਵੇ ਤੇ ਉਹਨੂੰ ਤਾਂ ਦੌਰਾ ਪੈ ਗਿਆ, ਤੇ ਜਿਹੜੇ ਵਾਅਦੇ ਨਾ ਪੂਰੇ ਕਰਨ, ਗਰੰਟੀਆਂ ਨਾ ਪੂਰੇ ਕਰਨ, ਉਹਨਾਂ ਨੂੰ ਦੌਰਾ ਨਹੀਂ ਪਿਆ। ਮੈਂ ਸਮਝਦਾ ਕਿ ਇਹ ਤੋਂ ਵੱਡਾ ਅਪਮਾਨ ਇੱਕ ਚੁਣੇ ਹੋਏ ਨੁਮਾਇੰਦੇ ਦਾ, ਇੱਕ ਐਮਐਲਏ ਦਾ, ਕਿਉਂਕਿ ਮੁੱਖ ਮੰਤਰੀ ਸਾਹਿਬ is also one among the equals, ਇਹ ਵੀ 118 ਚੋਂ ਇੱਕ ਨੇ ਔਰ ਉਹ ਬਹੁਮਤ ਹੈ ਤੇ ਉਹ ਵਨ ਅਮੰਗ ਦ ਇਕੁਅਲਸ ਬਣ ਕੇ ਮੁੱਖ ਮੰਤਰੀ ਬਣੇ, ਉਹਨਾਂ ਦੇ ਲੀਡਰ ਆਫ the house ਬਣੇ ਆ। If you don't have patience, ਜੇ ਤੁਹਾਡੇ 'ਚ ਸਬਰ ਨਹੀਂ ਔਰ ਕੋਈ ਤੁਹਾਡੀ ਗੱਲ ਤੁਹਾਨੂੰ ਯਾਦ ਕਰਾਵੇ, ਤੁਸੀਂ ਉਹਦੇ ਨਾਲ ਇਸ ਕਿਸਮ ਦੀ ਬਦਤਮੀਜ਼ੀ ਕਰੋ, ਉਹਦੀ ਤੋਹੀਨ ਕਰੋ, ਕਿਉਂਕਿ ਉਹ ਕੋਈ ਪਾਰਟਿਕੂਲਰ ਕਾਸਟ ਨਾਲ, ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ, ਇਹ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ। ਯਾਦ ਕਰਾਉਣ ਦੀ ਲੋੜ ਨਹੀਂ। ਹੁਣੇ ਥੋੜੇ ਦਿਨ ਪਹਿਲਾਂ ਗੁਰੂ ਰਵਿਦਾਸ ਜੀ ਮਹਾਰਾਜ ਦਾ ਬੜੇ ਸਤਿਕਾਰ ਨਾਲ ਅਸੀਂ ਉਹਨਾਂ ਦਾ ਪੁਰਬ ਮਨਾਇਆ। ਔਰ ਜਿਸ ਐਮਐਲਏ ਨੂੰ ਤੁਸੀਂ ਅੱਜ ਕਹਿ ਰਹੇ ਸੀ ਕਿ ਇਹਨੂੰ ਜੁੱਤੀ ਸੰਘਾਓ, ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੂੰ ਦੌਰਾ ਪੈ ਗਿਆ, ਪਾਗਲ ਹੋ ਗਿਆ, ਸਿਰਫ ਇਸ ਲਈ ਕਿ ਉਹਨੇ ਤੁਹਾਡੀ ਇੱਕ ਐਸਸੀ ਭਾਈਚਾਰੇ ਦੇ ਪ੍ਰਤੀ ਕਮਿਟਮੈਂਟ ਯਾਦ ਕਰਾਤੀ। ਮਾਨ ਸਾਹਿਬ, Guru Ravidas ji Maharaj ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ।
An excellent coaching point in IELTS and spoken English. Also expert in study and visitor visa.
Guru Sahib ਨੇ Shri Guru Granth Sahib 'ਚ ਉਹਨਾਂ ਦੀ ਬਾਣੀ ਦਰਜ ਹੈ, ਉਹਨਾਂ ਨੂੰ ਬੜਾ ਸਤਿਕਾਰ ਦਿੱਤਾ ਗਿਆ ਹੈ ਔਰ ਗੁਰਸਿੱਖ, ਗੁਰੂ ਨਾਨਕ ਨਾਮ ਲੇਵਾ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤਾਂ ਉਹਨਾਂ ਦਾ ਬੜਾ ਸਤਿਕਾਰ ਕਰਦੀਆਂ।
Government approved. SS Group. Session Chowk, Hoshiarpur.
ਤੁਸੀਂ ਨਹੀਂ ਕਰਦੇ। ਤੁਹਾਡੀਆਂ ਆਦਤਾਂ ਜਿਹੇ ਜਿਹੀਆਂ ਨੇ ਉਹ ਜੱਗ ਜ਼ਾਹਿਰ ਨੇ, ਉਹ ਕੋਈ ਦੱਸਣ ਦੀ ਲੋੜ ਨਹੀਂ। ਮਗਰ ਅੱਜ ਤੁਹਾਡੇ ਬਿਹੇਵੀਅਰ ਤੇ ਮੈਂ ਸਮਝਦਾ ਕਿ ਜੋ ਤੁਸੀਂ ਅਪਮਾਨ ਸੁੱਖੀ ਸਾਹਿਬ ਦਾ ਕੀਤਾ, ਮੈਂ ਆਪ ਉਹਨਾਂ ਨਾਲ ਗੱਲ ਕੀਤੀ, ਜਿੱਥੇ ਮੈਂ ਉਹਨਾਂ ਨਾਲ ਹਮਦਰਦੀ ਵੀ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿੱਥੇ ਮਰਜ਼ੀ ਲੋੜ ਪਵੇ, for insulting you, for insulting the community, for insulting Ravidas ਭਾਈਚਾਰੇ ਨਾਲ ਸੰਬੰਧਿਤ ਕਿਸੇ ਜੀ ਨੂੰ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। I stand in solidarity with Sukhi Sahib, Sukhwinder Singh Kotli Sahib, ਔਰ ਮੈਂ ਇਹ ਵਿਸ਼ਵਾਸ ਦਵਾਉਣਾ ਕਿ ਉਹਨਾਂ ਨਾਲ ਇਸ ਹੱਕ ਸੱਚ ਦੀ ਲੜਾਈ 'ਚ ਅਸਤੀਫਾ ਦੇਣ ਦੀ ਲੋੜ ਨਹੀਂ Kotli ਸਾਹਿਬ ਤੁਹਾਨੂੰ, ਇਹ ਲੜਾਈ ਲੜਨ ਦੀ ਲੋੜ ਹੈ।
An excellent coaching point in IELTS and spoken English.
ਅਸਤੀਫਾ ਦੇਣਗੇ ਇਹੇ ਜਿਹੇ ਲੋਕ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ, ਜਿਹੜੇ ਕਦੇ ਸ਼ਰਾਬ ਦੇ ਨਸ਼ੇ 'ਚ parliament 'ਚੋਂ ਕੱਢੇ ਜਾਂਦੇ, ਕਦੇ ਸ਼ਰਾਬ ਦੇ ਨਸ਼ੇ 'ਚੋਂ ਗੁਰਦੁਆਰਾ 'ਚੋਂ ਕੱਢੇ ਜਾਂਦੇ, ਕਦੇ ਸ਼ਰਾਬ ਦੇ ਨਸ਼ੇ 'ਚੋਂ ਇਹ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆਉਂਦੇ, ਲੋਕ ਇਹਨਾਂ ਦੀਆਂ ਦੌੜਾਂ ਲਵਾਉਂਦੇ।
Also expert in study and visitor visa. Government approved. SS Group. Session Chowk, Hoshiarpur.
ਜਿਨ੍ਹਾਂ ਨੂੰ ਆਪ ਸ਼ਰਾਬੀ ਕਬਾਬੀ ਬੰਦਾ ਵਿਧਾਨ ਸਭਾ 'ਚੋਂ ਇਹੀ ਜਿਹੇ ਨੂੰ ਨਿਕਲਣਾ ਚਾਹੀਦਾ। ਔਰ ਮੈਂ ਚਾਹੂੰਗਾ ਕਿ ਅਸੀਂ ਸਾਰੇ ਇਕੱਠੇ ਹੋਈਏ, ਰਾਈਜ਼ ਅਬਵ ਪਾਰਟੀ ਲਾਈਨਸ, ਔਰ ਉਸ ਵੀਰ ਦਾ ਜਿਹਨੇ ਸੱਚ ਦੀ ਗੱਲ ਕੀਤੀ ਆ, ਆਵਾਜ਼ ਉਠਾਈ ਆ, ਆਪਦੀ ਗੱਲ ਰੱਖੀ ਆ, ਕੋਈ ਟੋਲਰੈਂਸ ਤਾਂ ਵਿਖਾਓ ਯਾਰ। ਵਨ ਫਸਟ ਟਾਈਮ ਐਮਐਲਏ ਹੈ, ਤੁਸੀਂ ਲੀਡਰ ਆਫ the house ਹੋ, ਜੇ ਉਹਨੇ ਗੱਲ ਰੱਖਤੀ ਤੇ ਕਿਹੜਾ ਪਾਪ ਕਰਤਾ? ਇਸ ਲਈ ਮੈਂ ਡਿਮਾਂਡ ਕਰਦਾ ਕਿ 295 ਏ ਦਾ ਧਾਰਮਿਕ ਭਾਵਨਾਵਾਂ ਨੂੰ, ਜਸਟ because ਉਹ ਇੱਕ ਪਾਰਟਿਕੂਲਰ ਕਮਿਊਨਿਟੀ ਨਾਲ ਸੰਬੰਧਿਤ ਸੀ, ਉਸਨੇ ਇੱਕ ਐਸਸੀ ਭਾਈਚਾਰੇ ਦੀ ਗੱਲ ਰੱਖਤੀ ਤੇ ਉਹਦਾ ਦਿਮਾਗ ਖਰਾਬ ਹੋ ਗਿਆ, ਹਾਂ, ਉਹਨੂੰ ਜੁੱਤੀ ਸੰਘਾਉਣ ਦੀ ਲੋੜ ਪੈ ਗਈ, ਤੁਹਾਡੇ ਤੇ ਪਰਚਾ ਦਰਜ ਹੋਵੇ। ਔਰ ਜੇ ਪਰਚਾ ਨਹੀਂ ਦਰਜ ਹੁੰਦਾ, ਤੁਹਾਡੀ ਮਾਨਸਿਕਤਾ ਦੇਖੋ, ਤੁਹਾਡੀ ਸੋਚ ਦੇਖੋਗੇ।
An excellent coaching point in IELTS and spoken English.
ਔਰ ਜੇ ਮਾੜੀ ਮੋਟੀ ਸ਼ਰਮ ਹੈ ਨਾ Bhagwant Mann, ਤੇ ਮਾਫੀ ਮੰਗ ਲੈ, ਹਲੇ ਵੀ ਚੰਗਾ ਰਹੇਗਾ।
Also expert in study and visitor visa. Government approved. SS Group. Session Chowk, Hoshiarpur.
ਵੈਸੇ ਸਲਾਹ ਤਾਂ ਦੇਣ ਦੀ ਲੋੜ ਨਹੀਂ, ਸਲਾਹ ਤਾਂ ਉਹ ਜਿਹਨੂੰ ਦੇਈਦੀ ਹੈ ਜਿਹੜਾ ਕੋਈ ਸਿਆਣਾ ਬੰਦਾ ਬੰਦਾ ਹੋਵੇ। ਅੱਗੇ ਤੇਰੇ ਵਰਗੇ ਕਮਲੇ ਨੂੰ ਕਾਹਦੀ ਸਲਾਹ ਭਾਈ?
ਮਗਰ ਅੱਜ ਮੈਂ ਫੇਰ, ਕਿਉਂਕਿ ਇਹ ਇੱਕ ਇੰਡੀਵਿਜੂਅਲ ਦੀ ਗੱਲ ਨਹੀਂ, ਇਹ ਪੰਜਾਬ ਦੀ ਵਿਧਾਨ ਸਭਾ 'ਚ ਜੋ ਅੱਜ ਇੱਕ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਜੋ ਕੰਡੈਮ ਕੀਤਾ ਤੁਸੀਂ ਆਪ ਦੇ ਅਲਫਾਜ਼ਾਂ ਨਾਲ, ਜੋ ਸੋਚ ਵਿਖਾਈ ਆ ਉਹਨਾਂ ਪ੍ਰਤੀ, ਉਸ ਨੂੰ ਮੈਂ ਸਖਤ ਲਫ਼ਜ਼ਾਂ 'ਚ ਨਿੰਦਾ ਕਰਦਾ ਔਰ ਆਸ ਉਮੀਦ ਕਰਦਾ ਕਿ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਆਮ ਆਦਮੀ ਪਾਰਟੀ, ਜਿਨ੍ਹਾਂ 'ਚ ਗੈਰਤ, ਜਿਨ੍ਹਾਂ 'ਚ ਕੋਈ ਇਨਸਾਨੀਅਤ ਜਿਉਂਦੀ ਹੈ, ਸ਼ਾਇਦ ਉਹ ਇਸ ਗੱਲ ਨੂੰ ਮੇਰੇ ਨਾਲ ਰਲ ਕੇ ਕੰਡੈਮ ਕਰਨਗੇ and will demand action against Bhagwant Mann. ਬਹੁਤ ਬਹੁਤ ਧੰਨਵਾਦ।